ਕੋਰਟ ਨੇ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਲੋਕ ਸਭਾ ਕਮੇਟੀ ਦੇ ਵੱਲੋਂ ਛੁੱਟੀ ਦੀ ਅਰਜ਼ੀ ਮਨਜ਼ੂਰ ਕਰਨ ਤੋਂ ਬਾਅਦ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਰੱਦ ਨਹੀਂ ਹੋਵੇਗੀ। ਹਾਲਾਂਕਿ ਮੈਂਬਰਸ਼ਿਪ ਰੱਦ ਨਹੀਂ ਹੋਵੇਗੀ, ਜਿਸ ਤਰੀਕੇ ਦਾ ਉਹਨਾਂ ਦੇ ਵੱਲੋਂ ਰੂਲ ਰੈਗੂਲੇਸ਼ਨ ਦਾ ਹਵਾਲਾ ਦਿੱਤਾ ਗਿਆ ਸੀਗਾ ਕਿ ਜੇਕਰ ਲਗਾਤਾਰ ਸੱਠ ਦਿਨ ਉਹ ਗੈਰ ਹਾਜ਼ਰ ਰਹਿੰਦੇ, ਉਹਨਾਂ ਦੀ ਮਾਨਤਾ ਤੱਕ ਮੈਂਬਰਸ਼ਿਪ ਜਾ ਸਕਦੀ ਹੈ, ਪਰ ਮੈਂਬਰਸ਼ਿਪ ਤਾਂ ਨਹੀਂ ਜਾਵੇਗੀ, ਪਰ ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਣਗੇ amritpal singh, ਕਿਉਂਕਿ ਬੇਸ ਆਧਾਰ ਇਸ ਪਟੀਸ਼ਨ ਦੇ ਵਿੱਚ ਰੂਲ ਨੂੰ ਬਣਾਇਆ ਗਿਆ ਸੀਗਾ ਕਿ ਸੱਠ ਦਿਨ ਲਗਾਤਾਰ ਜੇਕਰ ਗੈਰ ਹਾਜ਼ਰ ਰਹਿੰਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਤੱਕ ਜਾ ਸਕਦੀ ਹੈ। ਉਸ ਤੋਂ ਬਾਅਦ ਚ ਕੇਂਦਰ ਸਰਕਾਰ ਦੇ ਵੱਲੋਂ ਆਪਣਾ ਜਿਹੜਾ ਕਿ ਜਵਾਬ ਦਾਖਲ ਕੀਤਾ ਗਿਆ ਹਾਈ ਕੋਰਟ ਦੇ ਵਿੱਚ, ਤੇ ਇਸ ਦੇ ਬਾਅਦ ਹਾਈ ਕੋਰਟ ਨੇ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਲੋਕ ਸਭਾ ਕਮੇਟੀ ਦੇ ਵੱਲੋਂ ਛੁੱਟੀ ਦੀ ਅਰਜ਼ੀ ਮਨਜ਼ੂਰ ਕਰਨ ਤੋਂ ਬਾਅਦ ਪਟੀਸ਼ਨ ਦਾ ਨਿਪਟਾਰਾ ਕੀਤਾ ਗਿਆ ਹੈ। ਜੋ ਛੁੱਟੀ ਦਰਅਸਲ amritpal singh ਦੀ ਉਹ ਮਨਜ਼ੂਰ ਹੋ ਗਈ ਹੈ, ਉਸ ਤੋਂ ਇਹ ਸਾਫ਼ ਹੈ ਕਿ amritpal singh ਸੰਸਦ ਮੈਂਬਰ ਰਹਿਣਗੇ, ਉਹਨਾਂ ਦੀ ਮੈਂਬਰਸ਼ਿਪ ਤੇ ਕਿਸੇ ਤਰੀਕੇ ਦਾ ਕੋਈ ਵੀ ਖਤਰਾ ਨਹੀਂ ਹੈ, ਪਰ ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਣਗੇ, ਕਿਉਂਕਿ ਇਸ ਪਟੀਸ਼ਨ ਦੇ ਜ਼ਰੀਏ ਜਿੱਥੇ ਕਿ ਰੂਲ ਰੈਗੂਲੇਸ਼ਨ ਦਾ ਹਵਾਲਾ ਦਿੱਤਾ ਗਿਆ ਸੀਗਾ, ਉਸ ਨੂੰ ਆਧਾਰ ਬਣਾਇਆ ਗਿਆ ਸੀਗਾ, ਤੇ ਨਾਲ ਇਹ ਮੰਗ ਕੀਤੀ ਗਈ ਸੀ ਜੋ ਪਾਰਲੀਮੈਂਟ ਦਾ ਬਜਟ ਸੈਸ਼ਨ ਚੱਲ ਰਿਹਾ, ਦੂਜਾ ਪੜਾਅ ਜੋ ਕਿ ਚੱਲ ਰਿਹਾ, ਤਾਂ ਉਸ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਇਸ ਪਟੀਸ਼ਨ ਦੇ ਜ਼ਰੀਏ ਮੰਗੀ ਗਈ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ, ਹਾਲਾਂਕਿ ਮੈਂਬਰਸ਼ਿਪ ਤਾਂ ਨਹੀਂ ਜਾਵੇਗੀ ਪਰ ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਣਗੇ, ਕੀ ਕੋਈ ਜਾਣਕਾਰੀ?
ਦੇਖੋ, ਜਿਹੜੀ ਐਪਲੀਕੇਸ਼ਨ ਦਿੱਤੀ ਸੀ ਉਹ ਜਿਹੜੀ ਲੋਕ ਸਭਾ ਦੀ ਕਮੇਟੀ ਸੀ ਉਹਨਾਂ ਨੇ ਉਹ ਰੈਕਮੈਂਡੇਸ਼ਨ ਮੰਨ ਲਈ ਹੈ ਔਰ ਇਦਾਂ ਦੀ ਪੰਜ ਹੋਰ ਸੀਗੀਆਂ, amritpal singh ਤੇ ਹੁਣ ਹੋਰ ਵੀ ਕਈ ਐਮਪੀ ਸੀਗੇ ਜਿਨ੍ਹਾਂ ਦੀ ਲੀਵ ਐਪਲੀਕੇਸ਼ਨ ਆਈ ਹੋਈ ਸੀ। ਔਰ ਅੱਜ ਕੋਰਟ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੇਂਦਰ ਸਰਕਾਰ ਦੇ ਵਕੀਲ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਲੋਕ ਸਭਾ ਦੀ ਕਮੇਟੀ ਜਿਹੜੀ ਬਣਾਈ ਗਈ ਸੀ ਉਸ ਕਮੇਟੀ ਨੇ ਲੀਵ ਐਪਲੀਕੇਸ਼ਨ ਮਨਜ਼ੂਰ ਕਰ ਲਈ ਹੈ, ਰੈਕਮੈਂਡ ਕਰਦੀ ਹੈ ਔਰ ਹੁਣ ਸੰਸਦ ਦੀ ਜਿਹੜੀ ਸੀਟ ਹੈ ਉਹ ਨਹੀਂ ਜਾਏਗੀ। ਔਰ ਇਸ ਦੇ ਨਾਲ ਹੀ ਯਾਚਿਕਾ ਦਾ ਨਿਪਟਾਰਾ ਵੀ ਕਰਤਾ, ਕਿਉਂਕਿ amritpal singh ਵੱਲੋਂ ਇਹ ਐਪਲੀਕੇਸ਼ਨ ਪਾਈ ਗਈ ਸੀਗੀ ਕਿ ਜਿਹੜੀ ਉਹ ਐਪਲੀਕੇਸ਼ਨ ਪਾਈ ਗਈ ਹੈ ਸੰਸਦ ਵਿੱਚ ਕਿਤੇ ਉਹਨਾਂ ਦੀ ਸੀਟ ਨਾ ਚਲੀ ਜਾਏ ਔਰ ਐਮਪੀ ਬਤੌਰ ਐਮਪੀ ਉਹਨਾਂ ਦੇ ਕੰਮ ਵੀ ਕਰਨੇ ਹੁੰਦੇ ਆ। ਤਾਂ ਇਹ ਤਮਾਮ ਸਾਰੀ ਜਾਣਕਾਰੀ ਅੱਜ ਕੇਂਦਰ ਸਰਕਾਰ ਨੇ ਕਹਿਤਾ ਕਿ ਨਹੀਂ, ਹੁਣ ਨਹੀਂ ਜਾਏਗੀ। ਇਹ ਕਿਤੇ ਨਾ ਕਿਤੇ ਖਦਸ਼ਾ ਸੀਗਾ ਜਿਹੜਾ ਉਹ ਪੂਰਾ ਯਾਨੀ ਕਿ ਖਦਸ਼ਾ ਜਤਾਇਆ ਸੀਗਾ, ਉਸੇ ਕੇਂਦਰ ਸਰਕਾਰ ਨੇ ਕਹਿਤਾ ਕਿ ਹੁਣ ਸੀਟ ਨਹੀਂ ਜਾਏਗੀ, ਤਾਂ ਯਾਚਿਕਾ ਦਾ ਨਿਪਟਾਰਾ ਵੀ ਕਰ ਸਕਿਆ।
ਜੀ ਉਮੇਸ਼, ਨਾਲ ਹੀ ਇਸ ਪਟੀਸ਼ਨ ਦੇ ਵਿੱਚ ਜੋ ਕਿ ਐਮਪੀ ਲੈਡ ਫੰਡ ਦਾ ਵੀ ਮੁੱਦਾ ਚੁੱਕਿਆ ਗਿਆ ਸੀਗਾ, ਉਸ ਨੂੰ ਲੈ ਕੇ ਕੋਈ ਹਾਈ ਕੋਰਟ ਟਿੱਪਣੀ ਕੀਤੀ ਗਈ, ਕਿਸੇ ਗੱਲ ਦਾ ਜ਼ਿਕਰ ਕੀਤਾ ਗਿਆ ਹੋਵੇ?
ਚਲਾ ਜਾ, ਆ ਜਾ, ਆ ਜਾ।
ਹਾਂ ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਪਾਲ ਨੂੰ ਹਾਈ ਕੋਰਟ ਤੋਂ ਰਾਹਤ ਮਿਲੀ, ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਣਗੇ amritpal singh. High court ਨੇ ਆ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਲੋਕ ਸਭਾ ਕਮੇਟੀ ਦੇ ਵੱਲੋਂ ਛੁੱਟੀ ਦੀ ਅਰਜ਼ੀ ਮਨਜ਼ੂਰ ਕਰਨ ਤੋਂ ਬਾਅਦ ਇਹ ਪਟੀਸ਼ਨ ਦਾ ਨਿਪਟਾਰਾ ਕੀਤਾ ਗਿਆ ਹੈ। ਇਸ ਦੇ ਨਾਲ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਰੱਦ ਨਹੀਂ ਹੋਵੇਗੀ, ਇਹ ਬਿਲਕੁਲ ਸਾਫ਼ ਹੋ ਚੁੱਕਾ ਹੈ। ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਨੇ ਤੋਂ ਲੋਕ ਸਭਾ ਮੈਂਬਰ ਬਣੇ ਰਹਿਣਗੇ amritpal singh. ਆ ਲੋਕ ਸਭਾ ਕਮੇਟੀ ਨੇ ਅੰਮ੍ਰਿਤਪਾਲ ਦੀ ਛੁੱਟੀ ਜੋ ਕਿ ਮਨਜ਼ੂਰ ਕੀਤੀ ਹੈ, ਐਮਪੀ ਅੰਮ੍ਰਿਤਪਾਲ ਦੀ ਚੁਰੰਜਾ ਦਿਨਾਂ ਦੀ ਛੁੱਟੀ ਮਨਜ਼ੂਰ ਕਰ ਲਈ ਗਈ। ਅੰਮ੍ਰਿਤਪਾਲ ਨੇ ਦੋ ਅਰਜ਼ੀਆਂ ਦੇ ਰਾਹੀਂ ਦਰਅਸਲ ਛੁੱਟੀ ਮੰਗੀ ਸੀ। ਲੋਕ ਸਭਾ ਦੇ ਵਿੱਚ ਗੈਰ ਹਾਜ਼ਰੀ ਦੇ ਕਾਰਨ ਛੁੱਟੀ ਮੰਗੀ ਗਈ ਸੀ, ਕਿਉਂਕਿ amritpal singh ਤੇ ਐਨਐਸਏ ਲੱਗਿਆ ਹੋਇਆ ਹੈ, ਜਿਸ ਦੇ ਚੱਲਦਿਆਂ ਅਸਮ ਦੇ dibrugarh jail ਦੇ ਵਿੱਚ ਉਹ ਬੰਦ ਨੇ, ਪਰ ਨਾਲ ਹੀ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਵੀ ਨੇ ਤੇ ਰੂਲ ਰੈਗੂਲੇਸ਼ਨ ਦਾ ਹਵਾਲਾ ਦਿੱਤਾ ਗਿਆ। ਉਸ ਨੂੰ ਆਧਾਰ ਬਣਾਉਂਦੇ ਹੋਏ ਹਾਈ ਕੋਰਟ ਦੇ ਵਿੱਚ ਪਟੀਸ਼ਨ ਲਗਾਈ ਜਾਂਦੀ ਹੈ। ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਜਾਂਦੀ ਹੈ। ਇਹ ਕਿਹਾ ਗਿਆ ਸੀਗਾ ਕਿ ਜੇ ਲਗਾਤਾਰ, ਯਾਨੀ ਕਿ ਉਹ ਪਾਰਲੀਮੈਂਟ ਦੀ ਜਿਹੜੀ ਸਿਟਿੰਗਸ ਦੇ ਹਿਸਾਬ ਦੇ ਨਾਲ ਹੁੰਦਾ ਹੈ ਕਿ ਜਿਹੜੀਆਂ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਕੋਈ ਵੀ ਹੁੰਦਾ, ਉਹਦੀਆਂ ਸਿਟਿੰਗ ਜਿਹੜੀਆਂ ਉਸ ਦੇ ਵਿੱਚ ਕਾਊਂਟ ਕੀਤੀਆਂ ਜਾਂਦੀਆਂ ਕਿ ਸਿਟਿੰਗ ਦੇ ਵਿੱਚ ਜੇਕਰ ਲਗਾਤਾਰ ਸੱਠ ਦਿਨ ਕੋਈ ਵੀ ਐਮਪੀ ਗੈਰ ਹਾਜ਼ਰ ਰਹਿੰਦਾ ਤਾਂ ਉਸ ਦੀ ਮੈਂਬਰਸ਼ਿਪ ਜਾ ਸਕਦੀ ਹੈ। ਇਸ ਨੂੰ ਆਧਾਰ ਬਣਾ ਕੇ ਉਹ ਇਹ ਮੰਗ ਕੀਤੀ ਗਈ ਕਿ ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਉਹਨਾਂ ਦੀ ਮੈਂਬਰਸ਼ਿਪ ਨਾ ਚਲੀ ਜਾਵੇ। ਤਾਂ ਇਸ ਨੂੰ ਲੈ ਕੇ ਦੋ ਗੱਲਾਂ ਸਪਸ਼ਟ ਹੋ ਗਈਆਂ। ਇੱਕ ਤਾਂ ਸੰਸਦ ਦੇ ਸੈਸ਼ਨ ਦੇ ਵਿੱਚ amritpal singh ਸ਼ਾਮਲ ਨਹੀਂ ਹੋ ਸਕਣਗੇ, ਕਿਉਂਕਿ ਜਿਸ ਗੱਲ ਨੂੰ ਆਧਾਰ ਬਣਾਇਆ ਗਿਆ, ਜਿਸ ਰੂਲ ਰੈਗੂਲੇਸ਼ਨ ਨੂੰ, ਉਹ ਛੁੱਟੀ ਮਨਜ਼ੂਰ ਕਰ ਲਈ ਗਈ ਹੈ, ਜੋ ਕਿਹਾ ਗਿਆ ਸੀਗਾ ਕਿ ਸੱਠ ਦਿਨ ਜੇਕਰ ਗੈਰ ਹਾਜ਼ਰ ਰਹੇ ਤਾਂ ਫਿਰ ਉਹਨਾਂ ਦੀ ਮੈਂਬਰਸ਼ਿਪ ਤੱਕ ਜਾ ਸਕਦੀ ਹੈ। ਅੰਮ੍ਰਿਤਪਾਲ ਨੇ ਲੋਕ ਸਭਾ ਸਪੀਕਰ ਨੂੰ ਦਰਅਸਲ ਬੀਤੇ ਸਾਲ ਤੀਹ ਨਵੰਬਰ ਤੇ ਦੂਜੀ ਸੋਲਾਂ ਦਸੰਬਰ ਨੂੰ ਛੁੱਟੀਆਂ ਪ੍ਰਵਾਨ ਕਰਨ ਦੀ ਅਰਜ਼ੀ ਦਿੱਤੀ ਗਈ ਸੀ ਤੇ ਆਖਰਕਾਰ ਚੁਰੰਜਾ ਦਿਨਾਂ ਦੀ ਛੁੱਟੀ ਜੋ ਕਿ ਮਨਜ਼ੂਰ ਕਰ ਲਈ ਗਈ ਹੈ। ਆ ਤਾਂ ਇਸ ਦੇ ਨਾਲ ਹੀ ਸੰਸਦ ਦੇ ਸੈਸ਼ਨ ਦੇ ਵਿੱਚ ਹਾਲਾਂਕਿ amritpal singh ਆ ਸ਼ਾਮਲ ਨਹੀਂ ਹੋ ਸਕਣਗੇ, ਕਿਉਂਕਿ ਇਸ ਨੂੰ ਆਧਾਰ ਬਣਾਉਂਦੇ ਹੋਏ ਜੋ ਕਿ ਮੁੱਖ ਮੰਗ ਇਹੀ ਕੀਤੀ ਗਈ ਸੀ ਸੰਸਦ ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਨਾਲ ਹੀ ਐਮਪੀ ਲੈਡ ਫੰਡ ਦਾ ਮੁੱਦਾ ਵੀ ਚੁੱਕਿਆ ਗਿਆ ਸੀਗਾ, ਜੋ ਕਿ ਸਾਲਾਨਾ ਹਰ ਐਮਪੀ ਨੂੰ ਪੰਜ ਕਰੋੜ ਦਾ ਜਿਹੜਾ ਕਿ ਉਹਨਾਂ ਹਲਕੇ ਦੇ ਵਿਕਾਸ ਵਾਸਤੇ ਐਮਪੀ ਲੈਡ ਫੰਡ ਮਿਲਦਾ, ਤੇ ਇਹ ਮੰਗ ਕੀਤੀ ਗਈ ਸੀ ਕਿ ਉਹਨਾਂ ਨੂੰ ਇਸ ਗੱਲ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਕੰਸਰਨ ਮੰਤਰੀਆਂ ਦੇ ਨਾਲ, ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਸਕਣ, ਉਹ ਫੰਡ ਜਿਹੜਾ ਕਿ ਹਲਕੇ ਦੇ ਵਿਕਾਸ ਦੇ ਵਾਸਤੇ ਦਿੱਤਾ ਦਿੱਤਾ ਜਾ ਸਕੇ। ਆ ਤਾਂ ਉਸ ਗੱਲ ਦਾ ਵੀ ਇਸ ਪਟੀਸ਼ਨ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ, ਪਰ ਇਹ ਸਾਫ਼ ਹੈ ਕਿ ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਕਿਉਂਕਿ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਗਿਆ। ਦੂਜੀ ਰਹੀ ਗੱਲ ਲੋਕ ਸਭਾ ਮੈਂਬਰ ਦੀ, ਉਹਨਾਂ ਦੀ ਮੈਂਬਰਸ਼ਿਪ ਦੀ, ਤਾਂ ਮੈਂਬਰਸ਼ਿਪ ਬਣੀ ਰਹੇਗੀ, ਕਿਉਂਕਿ ਜਦੋਂ ਛੁੱਟੀ ਮਨਜ਼ੂਰ ਹੋ ਗਈ ਹੈ ਤੇ ਹੁਣ ਕਿਸੇ ਤਰੀਕੇ ਦੇ ਉਹਨਾਂ ਦੀ ਮੈਂਬਰਸ਼ਿਪ ਤੇ ਕੋਈ ਵੀ ਖਤਰਾ ਨਹੀਂ ਹੈ। ਤਾਂ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ।